ਜੀ ਆਇਆਂ ਨੂੰ। Gurdaspur 'ਚ ਲੱਗਾ ਇਹ ਬੋਰਡ ਵਿਕਾਸ ਨੂੰ ਸ਼ਾਇਦ ਇਹੀ ਕਹਿਣ ਦਾ ਇੰਤਜ਼ਾਰ ਕਰ ਰਿਹਾ ਹੈ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਮੌਕਾ ਹੈ ਆਪਣੇ ਹਲਕੇ ਦੀ ਵਾਗਡੋਰ ਕਿਸੇ ਅਜਿਹੇ ਉਮੀਦਵਾਰ ਨੂੰ ਦੇਣ ਦਾ ਜੋ Gurdaspur ਦੀਆਂ ਸਾਰੀਆਂ ਲੋੜਾਂ ਨੂੰ ਪੂਰਾ ਕਰ ਸਕੇ। ਸਭ ਤੋਂ ਵੱਧ ਪਿੰਡਾਂ ਵਾਲੇ Gurdaspur ਹਲਕੇ 'ਚ Gurdaspur ਤੇ ਪਠਾਨਕੋਟ ਜ਼ਿਲ੍ਹੇ ਪੈਂਦੇ ਨੇ ਤੇ ਲੋਕ ਸਭਾ ਹਲਕਾ ਆਪਣੇ ਘੇਰੇ ਅੰਦਰ 9 ਵਿਧਾਨ ਸਭਾ ਹਲਕੇ ਲੈਂਦਾ ਹੈ, ਜਿਸ ਵਿੱਚ ਪਠਾਨਕੋਟ ਦੇ 3 ਵਿਧਾਨ ਸਭਾ ਹਲਕੇ ਵੀ ਸ਼ਾਮਲ ਨੇ। Gurdaspur ਵਿੱਚ ਕੁੱਲ ਵੋਟਰਾਂ ਦੀ ਗਿਣਤੀ 14,72,397 ਹੈ। ਇਹਨਾਂ ਵਿੱਚੋਂ 7,04,848 ਮਹਿਲਾ ਵੋਟਰ ਨੇ, ਜਦਕਿ ਪੁਰਸ਼ਾਂ ਦੀ ਗਿਣਤੀ 7,67,539 ਹੈ। ਗੱਲ ਕਰੀਏ ਇੱਥੋਂ ਦੇ ਵਿਕਾਸ ਦੀ ਤਾਂ Gurdaspur ਦਾ ਬਟਾਲਾ ਕਿਸੇ ਵੇਲੇ ਮਸ਼ੀਨਰੀ ਉਦਯੋਗ ਦਾ ਗੜ੍ਹ ਸੀ, ਪਰ ਅੱਜ ਇੱਥੋਂ ਦੀ ਹਾਲਤ ਕਿਸੇ ਤੋਂ ਲੁਕੀ ਨਹੀਂ। ਲਗਾਤਾਰ ਖਤਮ ਹੋ ਰਿਹਾ ਇੱਥੋਂ ਦਾ ਉਦਯੋਗ ਸਰਕਾਰਾਂ ਦੇ ਧਿਆਨ ਵਿੱਚ ਨਹੀਂ।
pratap singh bajwa ਜੀ ਸਾਡੇ ਮਾਨਯੋਗ ਇਸ ਹਲਕੇ ਦੇ ਐਮਪੀ ਰਾਜ ਰਹੇ ਨੇ, ਜਿਨ੍ਹਾਂ ਨੇ ਸਾਡੇ ਇੱਥੇ ਜਦੋਂ ਲਾਸਟ ਟਾਈਮ ਇਲੈਕਸ਼ਨ ਸੀ, ਬੜੇ ਵੱਡੇ ਵੱਡੇ ਵਾਅਦੇ ਕੀਤੇ ਕਿ ਸਾਡੀ ਇਸ ਡਿਸਟ੍ਰਿਕਟ ਦੇ ਵਿੱਚੋਂ ਨਵੀਆਂ ਨਵੀਆਂ ਇੰਡਸਟਰੀਆਂ ਲਿਆਉਣਗੇ ਤੇ ਐਗਰੀਕਲਚਰ ਬੇਸਡ ਗੁੱਡਸ ਉਹਨਾਂ ਨੂੰ ਵਧਾਉਣਗੇ, ਪਰ ਮੇਰੇ ਖਿਆਲ ਦੇ ਵਿੱਚ ਮੈਨੂੰ ਕੋਈ ਵੀ ਨੁਮਾਇੰਦਾ ਇਸ ਚੀਜ਼ ਦੇ ਵਿੱਚ ਨਜ਼ਰ ਨਹੀਂ ਆਇਆ।
ਕਿਰਸਾਨੀ ਦੀ ਗੱਲ ਕਰੀਏ ਤਾਂ ਹਾਲਤ ਕੋਈ ਬਹੁਤ ਚੰਗੇ ਨਹੀਂ, ਪਰ pratap singh bajwa ਨੂੰ ਜ਼ਰੂਰ ਇੱਥੋਂ ਦੇ ਮੌਜੂਦਾ ਸਰਪੰਚ ਆਪਣਾ ਦੁੱਖ ਨਿਵਾਰਨ ਦੱਸਦੇ ਨੇ।
ਉਹ ਤਾਂ 101% ਹੀ ਖਰੇ ਉਤਰੇ ਨੇ। ਉਹਨਾਂ ਦਾ ਇਹ ਹੱਥੀਂ ਜਿਹੜਾ ਵਿਕਾਸ ਹੋਇਆ ਹੋਇਆ, ਬਾਕੀ ਤਾਂ ਸਾਡੇ ਕੋਲ ਇੱਥੇ ਪੰਜਾਬ ਸਰਕਾਰ ਵੱਲੋਂ ਤਾਂ ਕੋਈ ਵਿਕਾਸ ਨਹੀਂ ਹੋਇਆ।
ਇਸ ਤੋਂ ਇਲਾਵਾ ਖੇਤੀਬਾੜੀ ਲਈ ਵੀ ਸੂਬਾ ਸਰਕਾਰ ਦੀ ਕੋਈ ਮਦਦ ਨਾ ਮਿਲਣ ਦਾ ਅਫਸੋਸ ਇੱਥੋਂ ਦੇ ਸਰਪੰਚ ਨੂੰ ਹੈ ਤੇ ਕੇਂਦਰ ਤੇ ਐਮਪੀ pratap singh bajwa ਨੂੰ ਹੀ ਖੇਤੀਬਾੜੀ ਦੀ ਖੁਸ਼ਹਾਲੀ ਦੇ ਸਿਹਰੇ ਦੇ ਰਹੇ ਨੇ।
ਬਾਜਵਾ ਪਰਿਵਾਰ ਨੇ ਬੜੀ ਜਦੋਜਹਿਦ ਕੀਤੀ, ਹਰ ਮੰਡੀ ਦੇ ਵਿੱਚ ਜਾ ਕੇ ਇਹਦੇ ਕੋਲ ਕਮ ਸੇ ਕਮ 5-5 700 ਜ਼ਿਮੀਂਦਾਰ ਇਕੱਠਾ ਕਰਕੇ ਤੇ ਰੌਲਾ ਰੱਪਾ ਪਾਇਆ, ਸੁਣਵਾਈ ਕੋਈ ਨਹੀਂ ਹੋਈ। ਤੇ ਜਿਹੜੇ ਵਿਕਾਸ ਦੀ ਗੱਲ ਹੈ, ਇਹ ਤੇ ਇੱਕ ਸੈਂਟਰ ਦਾ ਹੀ ਪੈਸਾ ਆਇਆ ਜਿਹੜਾ, ਤੇ pratap singh bajwa ਨੇ ਫਤਿਹ ਜੰਗ ਨੇ ਜਦੋਂ ਦੇ ਆਏ ਨੇ ਉਹਨਾਂ ਨੂੰ ਹਾਰ ਬਦਲੀ ਹੈ ਇਲਾਕੇ ਸਾਡੇ ਦੀ।
ਪਰ ਕਈ ਅਜਿਹੇ ਵੀ ਨੇ ਜੋ ਅਕਾਲੀ ਬੀਜੇਪੀ ਦੇ ਕੰਮਾਂ ਤੋਂ ਵਧੇਰੇ ਪ੍ਰਭਾਵਿਤ ਨੇ ਤੇ ਵਿਕਾਸ ਦੀ ਆਸ ਬੀਜੇਪੀ ਅਕਾਲੀ ਦਲ ਤੋਂ ਹੀ ਲਗਾਈ ਬੈਠੇ ਨੇ।
ਬਾਦਲ ਕਿਉਂ ਇਸ ਟਾਈਮ ਆਪਣੇ ਸਾਰੇ ਕੰਮ ਆਪਣੇ ਇਲਾਕਿਆਂ ਵਿੱਚ, ਕਿਉਂਕਿ ਉਹਨੇ ਕੰਮ ਕਰਵਾਇਆ, ਇਸ ਕਰਕੇ ਉਹਨੂੰ ਇਲੈਕਸ਼ਨ ਇਸ ਟਾਈਮ ਮੈਂ ਕਹਾਂਗਾ ਕਿ ਇਸ ਟਾਈਮ ਐਮਪੀ ਦੇ ਇਲੈਕਸ਼ਨ ਜ਼ਿਆਦਾ ਬਾਦਲ ਹੀ ਜਿੱਤ ਸਕਦਾ ਹੈ, ਜਿਸ ਤਰ੍ਹਾਂ ਉਹਨਾਂ ਨੇ ਆਪਣੇ ਇਲਾਕੇ ਵਿੱਚ ਕੰਮ ਕਰਵਾਏ ਹੋਏ ਨੇ।
ਨਵੀਂ ਆਈ ਆਮ ਆਦਮੀ ਪਾਰਟੀ ਵੱਲ ਵੀ ਝੁਕਾਅ ਵੇਖਣ ਨੂੰ ਮਿਲ ਰਿਹਾ ਹੈ ਤੇ ਬਦਲਾਅ ਲਿਆਉਣ ਵਾਲੀ ਪਾਰਟੀ ਦੇ ਤੌਰ ਤੇ ਇਸ ਨੂੰ ਵੇਖਿਆ ਜਾ ਰਿਹਾ ਹੈ।
ਕੁਝ ਲੱਗ ਰਿਹਾ ਕਿ ਕੁਝ ਇੰਪਰੂਵਮੈਂਟ ਹੋਏਗੀ ਪੰਜਾਬ ਦੀ, ਜੇ ਆਪ ਪਾਰਟੀ ਇੱਥੇ ਆਉਂਦੀ ਹੈ ਤੇ ਕੁਝ ਇੰਪਰੂਵਮੈਂਟ ਹੋਏਗੀ ਜ਼ਰੂਰ।
ਅਜਿਹੇ 'ਚ ਕੁਝ ਐਸੇ ਲੋਕ ਵੀ ਨੇ ਜੋ ਕਾਂਗਰਸ ਸਰਕਾਰ ਦੇ ਭ੍ਰਸ਼ਟਾਚਾਰ ਵਿੱਚ ਨਾ ਆਉਣ ਤੇ ਮੋਦੀ ਤੇ ਭਰੋਸਾ ਜਤਾ ਰਹੇ ਨੇ। ਮੌਜੂਦਾ ਸਾਂਸਦ ਦੇ ਕੰਮਾਂ ਦੀ ਚਰਚਾ ਲੋਕਾਂ 'ਚ ਹੈ। ਇਸ ਦੇ ਨਾਲ ਹੀ ਬਾਕੀ ਦੇ ਉਮੀਦਵਾਰਾਂ ਦੇ ਵੀ ਚੰਗੀ ਤਰ੍ਹਾਂ ਪੱਤਰ ਫਰੋਲੇ ਜਾ ਰਹੇ ਨੇ। ਜਨਤਾ ਨਹੀਂ ਚਾਹੁੰਦੀ ਕਿ ਗਲਤੀ ਨਾਲ ਵੀ ਆਪਣਾ ਹਲਕਾ ਕਿਸੇ ਗਲਤ ਹੱਥਾਂ 'ਚ ਦੇਣ। Gurdaspur ਹਲਕਾ ਬਹੁਤ ਵਿਕਸਿਤ ਨਹੀਂ ਹੈ। ਸਹੂਲਤਾਂ ਤੇ ਰੋਜ਼ਗਾਰ ਦੇ ਮੌਕੇ ਰਲੇ ਮਿਲੇ ਨੇ, ਪਰ ਪੂਰੀ ਤਰ੍ਹਾਂ ਸੰਤੋਖਜਨਕ ਨਹੀਂ। ਇਸ ਹਲਕੇ ਵਿੱਚ ਸਭ ਤੋਂ ਅਹਿਮ ਮੁੱਦਾ ਲੋਕਾਂ ਮੁਤਾਬਕ ਬੇਰੋਜ਼ਗਾਰੀ ਹੈ। ਨੌਜਵਾਨ ਚਾਹੁੰਦਾ ਹੈ ਕਿ ਉਸ ਨੂੰ ਨੌਕਰੀ ਮਿਲੇ।
ਐਮਪੀ ਕੋਈ ਵੀ ਖੜਾ ਜਿੱਤੇ ਕੋਈ ਵੀ, ਬਟ ਮੌਕਾ ਹਰ ਕੋਈ ਮਿਲੇ ਕਿ ਜੋਬ ਮਿਲੇ, ਓਪਰਚੁਨਿਟੀਆਂ ਮਿਲਣ ਸਾਨੂੰ ਕਿ ਅਸੀਂ ਕੁਛ ਅੱਗੇ ਕਰ ਸਕੀਏ।
ਉਦਯੋਗਿਕ ਵਰਗ ਚਾਹੁੰਦਾ ਹੈ ਕਿ ਇੱਥੇ ਉਦਯੋਗ ਲਈ ਕਦਮ ਚੁੱਕੇ ਜਾਣ ਤਾਂ ਕਿ ਖਤਮ ਹੋ ਰਿਹਾ ਉਦਯੋਗ ਆਪਣੀ ਹੋਂਦ ਬਚਾ ਸਕੇ।
ਇਸ ਜਿਹੜਾ ਖੇਤਰ ਹੈਗਾ, ਟੋਟਲ ਇੰਡਸਟਰੀਅਲ ਟਾਊਨ ਹੈਗਾ ਵਾ, ਇਸ ਤੇ ਐਗਰੀਕਲਚਰ ਵਾਲੇ ਵੀ ਕਾਫੀ ਰਹਿੰਦੇ ਨੇ, ਪਰ ਇੰਡਸਟਰੀ ਦਾ ਇਸ ਵੇਲੇ ਬਹੁਤ ਬੁਰਾ ਹਾਲ ਹੈ। ਹਰ ਰੋਜ਼ ਆਪਾਂ ਦੇਖਦੇ ਹਾਂ ਕਿ ਇੰਡਸਟਰੀ ਦੇ ਵਿੱਚ ਕੋਈ ਨਾ ਕੋਈ ਸਮੱਸਿਆ ਖੜੀ ਰਹਿੰਦੀ ਹੈ, ਕਦੀ ਕੋਈ ਕੇਂਦਰ ਵੱਲੋਂ ਰਹਿੰਦੀ ਹੈ, ਕਦੀ ਕੋਈ ਕਿਸੇ ਵੱਲੋਂ ਕਹਿੰਦੇ ਆ। ਮੇਰਾ ਤੇ ਇਹੀ ਸਮੱਸਿਆ ਕਿ ਸਾਡੇ ਬਟਾਲੇ ਦੇ ਜ਼ੋਨ ਨੂੰ border special economic zone declare ਕੀਤਾ ਜਾਵੇ, ਵੱਧ ਤੋਂ ਵੱਧ ਇਹਨਾਂ ਦੇ ਬੱਚੇ ਸਾਡੇ ਜਿਹੜੇ ਵਪਾਰੀ ਭਰਾਵਾਂ ਨੂੰ ਰਿਆਇਤਾਂ ਦਿੱਤੇ ਜਾਣ ਤਾਂ ਕਿ ਸਾਡਾ ਲਿਵਿੰਗ ਆਫ ਸਟੈਂਡਰਡ ਵਧਿਆ ਜਾਵੇ।
ਲੋਕ ਸਭਾ ਹਲਕਾ Gurdaspur ਦੇ ਲੋਕਾਂ ਦਾ ਕਹਿਣਾ ਹੈ ਕਿ ਸਾਂਸਦ pratap singh bajwa ਵੱਲੋਂ ਇਸ ਹਲਕੇ ਦੇ ਵਿਕਾਸ ਲਈ ਆਪਣੇ ਐਮਪੀ ਫੰਡ ਨਾਲ ਪਿੰਡਾਂ ਦਾ ਵਿਕਾਸ ਕਾਫੀ ਕੀਤਾ ਗਿਆ ਹੈ ਅਤੇ ਇਸ ਦੇ ਨਾਲ ਹੀ ਲੋਕਾਂ ਦਾ ਆਰੋਪ ਹੈ ਕਿ ਪੰਜਾਬ ਸਰਕਾਰ ਵੱਲੋਂ ਕੋਈ ਵਿਕਾਸ ਸਰਹੱਦੀ ਹਲਕੇ ਦਾ ਨਹੀਂ ਕੀਤਾ ਗਿਆ, ਬਲਕਿ ਕੇਂਦਰ ਸਰਕਾਰ ਦੀਆਂ ਸਕੀਮਾਂ ਦਾ ਹੀ ਲਾਭ ਇਸ ਹਲਕੇ ਦੇ ਲੋਕਾਂ ਨੂੰ ਮਿਲ ਰਿਹਾ ਹੈ। ਪਰ ਇਸ ਦੇ ਉਲਟ ਲੋਕਾਂ ਦਾ ਇਹ ਵੀ ਆਰੋਪ ਹੈ ਕਿ pratap singh bajwa ਵੱਲੋਂ ਜੋ ਵਾਅਦਾ ਕੀਤਾ ਗਿਆ ਸੀ, ਇਸ ਹਲਕੇ ਲਈ ਨਵੀਂ ਇੰਡਸਟਰੀ ਯੋਜਨਾ ਬਣਾਈ ਜਾਵੇਗੀ ਤੇ ਵਿਸ਼ੇਸ਼ ਤੌਰ ਤੇ ਬਟਾਲਾ ਇੰਡਸਟਰੀ ਨੂੰ ਪ੍ਰਫੁੱਲਿਤ ਕਰਨ ਲਈ ਉੱਦਮ ਕਦਮ ਚੁੱਕੇ ਜਾਣਗੇ, ਪਰ ਉਹ ਵਾਅਦਾ ਪੂਰਾ ਨਹੀਂ ਹੋਇਆ। ਉਧਰ Gurdaspur ਦੇ ਨੌਜਵਾਨਾਂ ਦਾ ਕਹਿਣਾ ਹੈ ਕਿ ਰਾਜਨੇਤਾਵਾਂ ਵੱਲੋਂ ਸਮੇਂ-ਸਮੇਂ ਤੇ ਉਹਨਾਂ ਨੂੰ ਰੋਜ਼ਗਾਰ ਦੇਣ ਦਾ ਵਾਅਦਾ ਕੀਤਾ ਜਾਂਦਾ ਹੈ, ਪਰ ਉਹ ਪੂਰਾ ਕਿਸੇ ਵੱਲੋਂ ਨਹੀਂ ਕੀਤਾ ਜਾਂਦਾ। ਲੋੜਾਂ ਕਈ ਨੇ, ਪਰ ਇਹਨਾਂ ਨੂੰ ਪੂਰੇ ਕਰਨ ਦਾ ਜ਼ਿੰਮਾ ਕਿਸ ਨੂੰ ਸੌਂਪਿਆ ਜਾਂਦਾ ਹੈ, ਇਸ ਦਾ ਫੈਸਲਾ ਕਰਨਗੇ 14,72,397 ਵੋਟਰ।